ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ official YouTube channel Public Study Point ਤੇ ਤੇ ਨਾਲ ਹੀ ਆਪਣੀ ਨਵੀਂ ਵੀਡੀਓ ਵਿੱਚ। ਤਾਂ ਦੋਸਤੋ, ਪੰਜਾਬ ਪੁਲਿਸ ਕਾਂਸਟੇਬਲ ਭਰਤੀਆਂ ਜਿਹੜੀਆਂ ਚੱਲਦੀਆਂ, ਉਹਨਾਂ ਦੇ ਵਿੱਚ ਪੈਸਾ ਚੱਲਦਾ ਹੈ। ਦੋ ਦੋ ਲੱਖ ਦੇ ਕੇ, ਤਿੰਨ ਤਿੰਨ ਲੱਖ ਦੇ ਕੇ, ਦਸ ਦਸ ਲੱਖ ਦੇ ਕੇ, ਬਾਰਾਂ ਬਾਰਾਂ ਲੱਖ ਦੇ ਕੇ ਲੋਕ ਭਰਤੀ ਕਰਾ ਰਹੇ ਆ, ਭਰਤੀ ਹੋ ਰਹੇ ਆ। ਅਤੇ ਉਹ ਕਿਵੇਂ ਹੁੰਦੇ ਆ ਭਰਤੀ, ਉਹ ਸਾਰਾ ਕੁਛ ਤੁਹਾਨੂੰ ਵੀਡੀਓ ਅੰਦਰ ਦੱਸਿਆ ਜਾਊਗਾ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਨਾਲੇ ਜੇ ਚੈਨਲ 'ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਦਿੱਤੀ ਬੈਲ ਆਈਕਨ ਦਬਾ ਕੇ ਛੱਡਿਓ ਅਤੇ ਆਲ 'ਤੇ ਕਲਿੱਕ ਕਰ ਲਿਓ, ਤਾਂ ਕਿ ਜਿਵੇਂ ਹੀ ਕੋਈ ਨਵੀਂ ਵੀਡੀਓ ਆਵੇ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਵੀਡੀਓ ਨੂੰ ਦੱਬ ਕੇ ਸਾਰੇ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ ਤੁਹਾਡਾ ਕੰਮ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਕੋਈ ਵੀ ਡਾਊਟ ਹੋਵੇ, ਕੋਈ ਵੀ ਪ੍ਰਕਾਰ ਦੀ ਗੱਲ ਹੋਵੇ, ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਤੁਹਾਡੇ ਕੋਲੇ ਕੋਈ ਵੀ ਇਨਫੋਰਮੇਸ਼ਨ ਇਹੋ ਇੱਦਾਂ ਦੀ ਹੁੰਦੀ ਹੈ ਤਾਂ ਤੁਸੀਂ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਓ, ਆਪਾਂ ਸ਼ੇਅਰ ਕਰਾਂਗੇ ਚੈਨਲ 'ਤੇ, ਹੋਰ ਕਿਤੇ ਵੀ ਹੈ ਆਪਾਂ ਸ਼ੇਅਰ ਚੀਜ਼ਾਂ ਸ਼ੇਅਰ ਕਰਾਂਗੇ। ਜੇ ਤੁਹਾਡੇ ਨਾਲ ਕੋਈ ਇੱਦਾਂ ਕਰਦਾ ਤਾਂ ਕਿਸੇ ਬੰਦੇ ਨੇ ਤੁਹਾਡੇ ਨਾਲ ਕੀਤਾ ਹੋਵੇ ਜਾਂ ਅੱਗੇ ਕਰਨ ਦੀ ਸੋਚ ਰਿਹਾ ਹੋਵੇ ਜਾਂ ਕਿਸੇ ਦੇ ਤੁਸੀਂ ਇੱਦਾਂ ਦੀ ਗੱਲ ਸੁਣੀ ਹੋਵੇ ਤਾਂ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਓ ਅਤੇ ਆਪਾਂ ਵੱਧ ਤੋਂ ਵੱਧ ਸ਼ੇਅਰ ਕਰਾਂਗੇ, ਚੀਜ਼ਾਂ ਸਾਰੀਆਂ ਸਾਹਮਣੇ ਲੈ ਕੇ ਆਵਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਇੱਕ ਇੱਕ ਚੀਜ਼ ਧਿਆਨ ਨਾਲ ਸੁਣਨੀ ਹੈ, ਕਿਉਂਕਿ ਏ ਐਸ I sir ਦੀ ਆਪਦੀ ਵੀਡੀਓ ਹੈ ਅਤੇ ਸਰ ਦੀ ਇੱਕ ਇੱਕ ਚੀਜ਼ ਜਿਹੜੀ ਹੈ ਉਹ ਧਿਆਨ ਨਾਲ ਸੁਣਨ ਵਾਲੀ ਹੈ। ਅਤੇ ਜੇ ਵੀਡੀਓ ਵਧੀਆ ਲੱਗੂਗੀ ਤਾਂ ਤੁਸੀਂ ਦੱਬ ਕੇ ਸ਼ੇਅਰ ਕਰ ਦੇਣੀ ਹੈ ਸਾਰੇ ਗਰੁੱਪਾਂ ਦੇ ਵਿੱਚ ਅਤੇ ਲਾਈਕ ਜ਼ਰੂਰ ਕਰਨਾ ਅਤੇ ਕਮੈਂਟ ਜ਼ਰੂਰ ਕਰਨਾ, ਠੀਕ ਹੈ ਜੀ। ਤਾਂ ਆਪਾਂ ਬਾਹਲੀ ਦੇਰ ਨਾ ਕਰਦੇ ਹੋਏ ਸਟਾਰਟ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ ਨੂੰ। ਤਾਂ ਵੀਡੀਓ ਨੂੰ ਪੂਰੀ ਦੇਖਿਓ ਅਤੇ ਉਹ ਤੋਂ ਬਾਅਦ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ।
ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਪੰਜਾਬ ਪੁਲਿਸ ਦੀ ਭਰਤੀ ਨੂੰ ਲੈ ਕੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਨੀਆਂ, ਤੁਹਾਡੇ ਪੇਰੈਂਟਸ ਨਾਲ ਗੱਲਾਂ ਕਰਨੀਆਂ ਤੇ ਬੱਚਿਆਂ ਨਾਲ ਗੱਲਾਂ ਕਰਨੀਆਂ ਨੇ, ਕਿਉਂਕਿ ਤੁਹਾਨੂੰ ਸਭ ਨੂੰ ਪਤਾ ਹੈ ਵੀ ਪੈਸਾ ਕਿਵੇਂ ਬਣਦਾ, ਪੈਸਾ ਕਿਵੇਂ ਕਮਾਇਆ ਜਾਂਦਾ ਹੈ। ਚਾਹੇ ਕੋਈ ਬਿਜ਼ਨਸਮੈਨ ਹੈ, ਚਾਹੇ ਕਿਸਾਨ ਹੈ, ਚਾਹੇ ਕੋਈ ਮੁਲਾਜ਼ਮ ਭਰਾ ਹੈ, ਹਨਾ, ਕੋਈ ਦਿਹਾੜੀ ਦੱਪਾ ਕਰਦਾ, ਕੋਈ ਕੁਛ ਮਰਜ਼ੀ ਕਰਦਾ। ਪਰ ਸਾਡੇ ਵਰਗੇ ਕੁਝ ਠੱਗ ਤੇ ਚੋਰ ਲੋਕ ਹੁੰਦੇ ਨੇ ਜਿਹੜੇ ਕਹਿ ਦਿੰਦੇ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਗੱਲਬਾਤ ਹੈ, ਸਾਡੇ ਉਹ ਰਿਸ਼ਤੇਦਾਰ ਨੇ, ਸਾਡੀ ਡੀਜੀਪੀ ਸਾਹਿਬ ਨਾਲ ਗੱਲਬਾਤ ਹੈ, ਸਾਡੇ ਉਹ ਰਿਸ਼ਤੇਦਾਰ ਨੇ। ਤਾਂ ਬਹੁਤ ਲੋਕ ਜਿਹੜੇ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ, ਪੈਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ। ਬਹੁਤ ਵਾਰ ਲੋਕਾਂ ਨੂੰ ਸਮਝਾਇਆ, ਇੰਨੀ ਵਾਰ ਲੋਕਾਂ ਨੂੰ ਸਮਝਾਤਾ, ਪਰ ਲੋਕਾਂ ਦੇ ਮਨ ਦੇ ਵਿੱਚ ਗੱਲ ਵੜਦੀ ਨਹੀਂ, ਨਾ ਦਿਮਾਗ 'ਚ ਗੱਲ ਵੜਦੀ ਹੈ। ਪਤਾ ਨਹੀਂ ਦਿਮਾਗ ਦੇ ਵਿੱਚ ਇਹਨਾਂ ਦੇ ਕੀ ਫਿੱਟ ਹੋ ਗਿਆ, ਬਸ ਪੈਸਾ ਪੈਸਾ ਪੈਸਾ। ਉਹ ਜੇਕਰ ਯਾਰ ਪੈਸੇ ਨਾਲ ਭਰਤੀ ਹੁੰਦੀ ਹੋਵੇ, ਜਿਹੜਾ ਬੰਦਾ ਮਿਹਨਤ ਕਰਦਾ ਉਹ ਤਾਂ ਭਰਤੀ ਹੋ ਹੀ ਨਹੀਂ ਸਕਦਾ ਕਦੇ, ਉਹਦਾ ਸਾਰੀ ਉਮਰ ਹੀ ਫਿਰ ਐਂ ਰੁਲ ਜੂਗਾ ਸੜਕਾਂ ਤੇ, ਠੀਕ ਹੈ ਨਾ। ਇਹ ਤੁਹਾਡੇ ਦਿਮਾਗ ਦੇ ਵਿੱਚੋਂ ਗੱਲ ਕਿਉਂ ਨਿਕਲ ਸਕਦੀ? ਨਾ ਤਾਂ ਤੁਹਾਡਾ ਕੋਈ ਪੇਪਰ ਪਾਸ ਕਰਾ ਸਕਦਾ, ਨਾ ਤੁਹਾਡਾ ਕੋਈ ਟ੍ਰਾਇਲ ਪਾਸ ਕਰਾ ਸਕਦਾ, ਠੀਕ ਹੈ ਨਾ, ਨਾ ਤੁਹਾਨੂੰ ਕੋਈ ਸਿੱਧਾ ਭਰਤੀ ਕਰਾ ਸਕਦਾ। ਹਾਂ, ਤੁਸੀਂ ਪੰਜਾਬ ਲੈਵਲ ਤੇ ਕੋਈ ਇੰਡੀਆ ਲੈਵਲ ਤੇ ਕੰਮ ਏਡਾ ਵੱਡਾ ਕਰਦੇ ਹੋ ਵੀ ਤੁਹਾਨੂੰ ਆਪ ਪੰਜਾਬ ਸਰਕਾਰ ਨੌਕਰੀ ਦੇਊਗੀ, ਠੀਕ ਹੈ ਨਾ। ਜੇ ਆਪਾਂ ਬਹਿ ਕੇ ਘਰੇ ਗੱਲਾਂ ਹੀ ਮਾਰਨੀਆਂ ਨੇ, ਰੀਲਾਂ ਹੀ ਪਾਉਣੀਆਂ ਨੇ, ਫੇਸਬੁੱਕ ਤੇ ਗੱਲਾਂ ਕਰਨੀਆਂ ਨੇ, ਇੰਸਟਾਗ੍ਰਾਮ ਤੇ ਰੀਲਾਂ ਪਾਉਣੀਆਂ ਨੇ, ਨਾਚ ਗਾਣੇ ਕਰੀ ਜਾਣੇ ਨੇ, ਹਨਾ, ਵੀ ਮੈਨੂੰ ਮੁੱਖ ਮੰਤਰੀ ਸਾਹਿਬ ਪੇਪਰ 'ਚੋਂ ਪਾਸ ਕਰਾ ਦੇਣਗੇ, ਮੈਨੂੰ ਡੀਜੀਪੀ ਸਾਹਿਬ ਪੇਪਰ 'ਚੋਂ ਪਾਸ ਕਰਾ ਦੇਣਗੇ, ਠੀਕ ਹੈ ਨਾ, ਮੈਨੂੰ ਕੋਈ ਹੋਰ ਕੈਬਨਿਟ ਮੰਤਰੀ ਪੇਪਰ 'ਚ ਪਾਸ ਕਰਾ ਦੂ। ਇਹ ਆਪਦੇ ਮਨ ਤੇ ਦਿਮਾਗ ਦੇ ਵਿੱਚੋਂ ਭੁਲੇਖਾ ਕੱਢ ਦੋ। ਬਹੁਤ ਲੋਕ ਮੈਨੂੰ ਵੀ ਹੁਣ ਕਹਿ ਦਿੰਦੇ ਆ ਬਥੇਰੇ, ਬਾਈ ਜੀ ਪੈਸਾ ਚੱਲਦਾ ਹੋਊਗਾ, ਪੈਸੇ ਦੇ ਦਾਂਗੇ, ਕੋਈ ਗੱਲਬਾਤ ਕਰ ਲਓ। ਵੀ ਪੈਸਾ ਕਿਤੇ ਨਹੀਂ ਚੱਲਦਾ, ਠੀਕ ਹੈ ਨਾ। ਇਹ ਭੁਲੇਖਾ ਮਨ ਦੇ ਵਿੱਚ ਕੱਢ ਦਿਓ, ਕਿਉਂਕਿ ਠੱਗ ਠੋਰ ਬਥੇਰੇ ਤੁਰੇ ਫਿਰਦੇ ਨੇ, ਉਹ ਪੈਸੇ ਲੈ ਕੇ ਬਾਬਰ ਜੀ ਆਪਦੀ ਜੇਬ 'ਚ ਪਾ ਲੈਣਗੇ। ਮੈਂ ਬਾਬਰ ਦੇ ਪਿੰਡ ਹੁਣ ਪ੍ਰੈਕਟਿਸ ਕਰਾਉਣਾ ਫ੍ਰੀ ਦੇ ਵਿੱਚ, ਸਾਡੇ ਲੋਕ ਫ੍ਰੀ ਦੇ ਵਿੱਚ ਵੀ ਪ੍ਰੈਕਟਿਸ ਕਰਕੇ ਰਾਜੀ ਨੇ ਕਿ ਜਿੱਥੇ ਪੈਸਾ ਲੱਗਦਾ ਇਹ ਵੀ ਉੱਥੇ ਜਾ ਕੇ ਰਾਜੀ ਨੇ, ਹਨਾ। ਉਹੀ ਗੱਲ ਹੈ ਵੀ ਸਾਡੇ ਨਾ ਮਨ ਦੇ ਵਿੱਚ ਇੱਕ ਇਦਾਂ ਦਾ ਖਲਿਆਤ ਹੋਇਆ ਪਿਆ ਵੀ ਯਾਰ ਜਿੱਥੇ ਪੈਸਾ ਸਾਰਾ ਕੁਝ ਉੱਥੇ ਹੀ ਹੈ, ਬਸ ਸਾਨੂੰ ਇਹੀ ਲੱਗਦਾ ਵੀ ਪੈਸੇ ਨਾਲ ਸਭ ਕੁਝ ਹੈ। ਉਹ ਯਾਰ ਭਲੇ ਮਾਨਸੋ, ਜੇ ਪੈਸੇ ਨਾਲ ਸਭ ਕੁਝ ਹੋਵੇ ਫਿਰ ਸਾਨੂੰ ਮਿਹਨਤ ਕਰਨ ਦੀ ਕੀ ਲੋੜ ਆ, ਠੀਕ ਹੈ ਨਾ? ਫਿਰ ਸਾਨੂੰ ਮਿਹਨਤ ਕਰਨ ਦੀ ਕੀ ਲੋੜ ਆ? ਫਿਰ ਤਾਂ ਪੈਸਾ ਹੀ ਚੱਲੀ ਜਾਊਗਾ। ਫਿਰ ਤਾਂ ਜਿਹੜਾ ਇੱਕ ਬੰਦਾ ਗਰੀਬ ਪਰਿਵਾਰ ਦਾ, ਲੋੜਵੰਦ ਪਰਿਵਾਰ ਦਾ, ਉਹਦਾ ਲੋੜ ਹੀ ਨਹੀਂ ਹੁੰਦਾ ਕਦੇ ਬਾਈ ਤੂੰ ਕੋਈ ਕੱਦੂਆਂ ਦੀ ਦੁਕਾਨ ਖੋਲ ਲੈ, ਬੈਠੀ ਜਾ ਕੱਦੂ ਵੇਚ, ਭਰਿੰਡੇ ਵੇਚੀ ਚੱਲ, ਹਨਾ, ਵੀ ਨੌਕਰੀ ਤਾਂ ਬਾਈ ਤਕੜੇ ਬੰਦੇ ਕਰਨਗੇ। ਠੀਕ ਹੈ, ਜਿਹੜਾ ਸਮਾਂ ਲੰਘ ਗਿਆ ਉਹਨੂੰ ਛੱਡ ਦੋ, ਭੁੱਲ ਜਾਓ। ਚਲੋ ਕੋਈ ਹੁੰਦਾ ਵਾਲਾ ਕਹਿੰਦਾ ਯਾਰ ਫਲਾਣੇ ਸਮੇਂ 'ਚ ਪੁਲਿਸ 'ਚ ਪੈਸੇ ਦੇ ਕੇ ਭਰਤੀ ਹੋਇਆ ਜਾਂ ਮਾਸਟਰ ਲੱਗ ਗਿਆ, ਡਾਕਟਰ ਲੱਗ ਗਿਆ, ਉਹ ਚੀਜ਼ਾਂ ਕੱਢ ਦੋ ਦਿਮਾਗ 'ਚ, ਭੁੱਲ ਜਾਓ। ਹੁਣ ਜਿਹੜੀ ਮੈਰਿਟ ਇਦਾਂ ਦੀ ਬਣ ਗਈ ਆ, ਇਦਾਂ ਦਾ ਕੰਪੀਟੀਸ਼ਨ ਬਣ ਗਿਆ ਵੀ ਹਰ ਕੰਪੀਟੀਸ਼ਨ ਲੜਨ ਲਈ ਤੁਹਾਨੂੰ ਸਖਤ ਮਿਹਨਤ ਕਰਨੀ ਪੈਣੀ ਆ। ਅਸੀਂ ਹਰ ਰੋਜ਼ ਸਮਝਾਉਂਦੇ ਆ, ਪਰ ਤੁਸੀਂ ਨਹੀਂ ਸਮਝਦੇ, ਉਹ ਤੁਹਾਡੀ ਆਪਦੀ ਮਰਜ਼ੀ ਹੈ। ਪਰ ਮੇਰੇ ਵੱਲੋਂ ਹਰ ਰੋਜ਼ ਤੁਹਾਨੂੰ ਇਹੀ ਰਿਕੁਐਸਟ ਹੈ, ਹੱਥ ਬੰਨ੍ਹ ਕੇ ਤੁਹਾਡੇ ਮਾਪਿਆਂ ਨੂੰ ਬੇਨਤੀ ਹੈ, ਹਨਾ, ਵੀ ਪੈਸੇ ਕਿਸੇ ਕੋਲੇ ਨਾ ਫਸਾ ਲਿਓ। ਕੋਈ ਤੁਹਾਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਤੁਹਾਡੀ ਸਿਫਾਰਸ਼ ਨੂੰ ਉਹ ਕਰ ਸਕਦੇ, ਡੀਜੀਪੀ ਸਾਹਿਬ ਨਹੀਂ ਉਹ ਕਰ ਸਕਦੇ, ਠੀਕ ਹੈ ਨਾ? ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪਹਿਲੀ ਇਹ ਕਿਹਾ ਸੀ ਵੀ ਜਿਹੜਾ ਮਿਹਨਤ ਕਰੂਗਾ ਉਹੀ ਮੈਰਿਟ ਚ ਆਊਗਾ। ਬਾਕੀ ਸਾਰੇ ਮੰਤਰੀਆਂ ਸਾਹਿਬ ਦੇ ਇਹੀ ਬਿਆਨ ਰਹਿੰਦੇ ਨੇ। ਸਰਕਾਰ ਦੇ ਵਿੱਚ ਹਰ ਪ੍ਰਸ਼ਾਸਨ ਦੇ ਅਧਿਕਾਰੀ ਵੱਲੋਂ ਇਹੀ ਕਿਹਾ ਜਾਂਦਾ ਕਿ ਡਾਕੂਆਂ ਚੋਰਾਂ ਤੋਂ ਬਚੋ। ਜੇ ਭਾਈ ਤੁਹਾਡੇ ਕੋਲੇ ਪੈਸੇ ਵਾਧੂ ਨੇ, ਵਿੱਕੀ ਸਿੰਘ ਜੀ, ਹਨਾ, ਦੀਪ ਕੌਰ ਜੀ, ਲੱਕੀ ਜੀ, ਤਾਂ ਭਾਈ ਉਹ ਤੁਸੀਂ ਦੇਖ ਲਓ, ਠੀਕ ਹੈ ਨਾ? ਜੇ ਆਪਾਂ ਉਹ ਕਿਤੇ ਪੰਜ ਰੁਪਏ ਕਿਤੇ ਦੇਣ ਨੂੰ ਕੋਈ ਤਿਆਰ ਨਹੀਂ ਹੁੰਦਾ, ਪਰ ਜਦੋਂ ਤੁਹਾਨੂੰ ਇੱਥੇ ਕੋਈ ਠੱਗ ਚੋਰ ਆ ਕੇ ਕਹਦੇ ਵੀ ਮੈਂ ਪੁਲਿਸ ਵਿੱਚ ਭਰਤੀ ਕਰਾ ਦੂੰ, ਮੈਂ ਮਾਸਟਰ ਭਰਤੀ ਕਰਾ ਦੂੰਗਾ, ਦਸ ਲੱਖ ਦੇ ਦੋ, ਵੀਹ ਲੱਖ ਦੇ ਦੋ, ਤਾਂ ਤੁਸੀਂ ਆਪਦੀ ਜ਼ਮੀਨ ਜਾਇਦਾਦ ਵੀ ਵੇਚ ਦਿੰਦੇ ਹੋ, ਹਨਾ। ਪਰ ਜਦੋਂ ਕਿਸੇ ਲੋੜਵੰਦ ਬੰਦੇ ਨੂੰ ਕਿਤੇ ਲੋੜ ਹੁੰਦੀ ਹੈ ਤਾਂ ਤੁਸੀਂ ਇੱਥੇ ਪੰਜ ਪੈਸੇ ਨਹੀਂ ਦਿੰਦੇ। ਸੋ ਮੇਰੀ ਸਾਰਿਆਂ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਮੋਨਿਕਾ ਜੀ ਕਿ ਪੈਸਾ ਪਲੀਜ਼ ਨਾ ਫਸਾਇਓ ਕਿਤੇ। ਮੇਰੇ ਏਰੀਆ ਦੇ ਵਿੱਚ ਮੈਂ ਦੋ ਥਾਂ ਤੇ ਟ੍ਰੇਨਿੰਗ ਕਰਾਉਣਾ ਜਦੋਂ ਮੇਰੇ ਕੋਲ ਸਮਾਂ ਹੁੰਦਾ। ਜਦੋਂ ਮੈਂ ਡਿਊਟੀ ਤੇ ਬਿਜੀ ਹੋਵਾਂ, ਮੇਰੇ ਕੋਲੇ ਦੋ ਕੁੜੀਆਂ ਰੱਖੀਆਂ ਹੋਈਆਂ ਨੇ, ਉਹ ਟ੍ਰੇਨਿੰਗ ਕਰਾਉਂਦੇ। ਮੇਰਾ ਆਪਦਾ ਪਿੰਡ ਹੋ ਗਿਆ, ਇੱਕ ਨਾਲ ਪਿੰਡ ਪੈਂਦਾ ਨਾਂਗਲਾ, ਠੀਕ ਹੈ ਨਾ, ਉੱਥੇ ਮੈਂ ਪ੍ਰੈਕਟਿਸ ਕਰਾਉਣਾ ਬੱਚਿਆਂ ਨੂੰ। ਜਿਹਨੇ ਫ੍ਰੀ ਦੇ ਵਿੱਚ ਸੇਵਾ ਲੈਣੀ ਆ ਲੈ ਲਓ, ਜਿਹਨੇ ਫ੍ਰੀ ਦੇ ਵਿੱਚ ਸੇਵਾ ਲੈਣੀ ਆ ਤਾਂ ਉਹ ਲੈ ਸਕਦਾ। ਬਾਬਰ ਕਹਿ ਰਿਹਾ, ਕਹਿੰਦਾ ਬਾਈ ਮਿਹਨਤ ਕਰਕੇ ਕੋਈ ਰਾਜੀ ਨਹੀਂ। ਬਿਲਕੁਲ ਬਾਈ, ਸਾਡੇ ਲੋਕਾਂ ਦੇ ਦਿਮਾਗ ਦੇ ਵਿੱਚ ਇਹੀ ਘੱਟਾ ਭਰਿਆ ਗਿਆ ਬਸ ਵੀ ਪੈਸਾ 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 ਹੀ, ਸਾਰਾ ਦਿਨ ਪੈਸਾ, ਸਾਲਾ ਪੈਸਾ ਪੈਸਾ ਹੀ ਹੋਈ ਪਈ ਆ, ਜਿਹੜੇ ਮਰਜ਼ੀ ਪਾਸੇ ਵਗ ਜਾ, ਪਰ ਮਿਹਨਤ ਕਰਕੇ ਕੋਈ ਵੀ ਰਾਜੀ ਨਹੀਂ ਹੈਗਾ, ਹਨਾ। ਇਹ ਗੱਲ ਜਿਹੜੀ ਇਹ ਮੰਨਣੀ ਪਊਗੀ। ਮੇਰੇ ਮਨ ਦੇ ਵਿੱਚ ਤਾਂ ਹੀ ਵਿਚਾਰ ਸੀਗਾ ਕਿ ਚਲੋ ਲੋਕ ਦੇਖਦੇ ਨੇ, ਪਿਆਰ ਕਰਦੇ ਨੇ, ਵੀ ਕੱਲ ਨੂੰ ਯਾਰ ਕੋਈ ਕਿਤੇ ਫੇਰ ਫਸ ਗਿਆ ਫੇਰ ਨਾ ਸਾਨੂੰ ਕਿਹੋ। ਸੋ ਮੇਰੀ ਇਹੀ ਬੇਨਤੀ ਹੈ, ਕਿਰਪਾ ਕਰਕੇ ਠੱਗਾਂ ਚੋਰਾਂ ਤੋਂ ਬਚ ਕੇ ਰਹੋ। ਧੰਨਵਾਦ।
ਕਰਦੇ।